ਸਾਥੀਓ, ਜਿਵੇਂ ਕਿ ਤੁਸੀਂ ਵੇਖਿਆ ਕੱਲ ਆਪਣੇ ਪੰਜਾਬ ਦੇ ਵਿੱਚ ਕਾਰਪੋਰੇਸ਼ਨਸ ਦੇ ਚੋਣ ਸੀਗੇ ਤੇ ਆਪਣੇ ਅਬੋਹਰ ਦੇ ਵਿੱਚ ਵੀ ਇੱਕ ਬਾਈ ਇਲੈਕਸ਼ਨ ਸੀ। ਤੇ ਸਭ ਤੋਂ ਪਹਿਲੇ ਤਾਂ ਜਿਵੇਂ ਮੈਂ ਕਹਿ ਰਿਹਾ ਸੀਗਾ ਵੀ ਸਭ ਤੋਂ ਵੱਡੀ ਕਾਰਪੋਰੇਸ਼ਨਸ ਆਪਣੀ ਪੰਜਾਬ ਦੀ ਜਿਹੜੀ ਜਲੰਧਰ ਹੈ, ਲੁਧਿਆਣਾ ਹੈ, ਉੱਥੇ ਵੀ ਕਿਸੇ ਦੀ ਕਲੀਅਰ ਮੈਜੋਰਿਟੀ ਨਹੀਂ ਆਈ। ਐਂਡ ਅਬੋਹਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਆਪਣਾ ਜਿਹੜੇ ਸਾਡੇ ਸਤੀਸ਼ ਜੀ ਹੈ, ਉਹ ਜੇਤੂ ਹੋਏ ਹੈ ਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਆਈ ਹੈ। ਐਂਡ ਆ ਵਿਖਾਉਂਦਾ ਹੈ ਵੀ ਲੋਕਾਂ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਪ੍ਰਤੀ ਮੋਹ ਹੈ, ਮੁੱਕ ਚੁੱਕਿਆ ਹੈ, ਖਤਮ ਹੋ ਚੁੱਕਿਆ ਹੈ। ਐਂਡ ਮੈਂ ਸਪੈਸ਼ਲੀ ਅਮਨ ਅਰੋੜਾ ਜੀ ਨੂੰ, ਜਿਹੜੇ ਪਾਰਟੀ ਪ੍ਰਧਾਨ ਹੈ, ਤੇ ਮਾਨ ਸਾਹਿਬ ਨੂੰ ਕਹਿਣਾ ਚਾਹੂੰਗਾ ਅਬੋਹਰ ਦੇ ਰਿਗਾਰਡਿੰਗ। ਦੇਖੋ, ਆ ਕੱਲ ਲੋਕਾਂ ਨੇ ਇੱਕ ਆਈਨਾ ਵਿਖਾਇਆ ਹੈ, ਅਬੋਹਰ ਦੇ ਲੋਕਾਂ ਨੇ, ਵਾਰਡ ਨੰਬਰ 22 ਦੇ ਲੋਕਾਂ ਨੇ, ਤੇ ਆਈਨਾ ਆ ਵਿਖਾਇਆ ਹੈ ਵੀ ਹੁਣ ਤੁਸੀਂ ਸਿਰਫ ਗੱਲਾਂ ਤੱਕ ਸੀਮਿਤ ਰਹਿ ਗਏ ਹੋ। ਐਂਡ ਦੂਜਾ, ਮੈਂ ਆ ਵੀ ਰਿਕੁਐਸਟ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਨੂੰ ਵੀ ਅਬੋਹਰ ਦੇ ਵਿੱਚ ਤੁਸੀਂ ਹੁਣ ਦੂਜਾ ਆਪਣੇ ਦੋ ਹਲਕਾ ਇੰਚਾਰਜ ਬਦਲਤੇ ਹੈ 2.5 ਸਾਲਾਂ ਦੇ ਵਿੱਚ। ਪਹਿਲੇ ਜਿਹੜੇ ਹਲਕਾ ਇੰਚਾਰਜ ਸਾਹਿਬ ਸੀ, ਉਹਨਾਂ ਦੇ ਵੀ ਆਪਾਂ ਕਾਰਨਾਮੇ ਵੇਖ ਲਏ। ਹੁਣ ਜਿਹੜੇ ਹੈ ਹਲਕਾ ਇੰਚਾਰਜ, ਉਹਨਾਂ ਦਾ ਵੀ ਆਪਾਂ ਵੇਖ ਲਿਆ, ਉਹਨਾਂ ਦਾ ਹੁਣ ਰਿਜ਼ਲਟ ਵੀ ਵੇਖ ਲਿਆ, ਤੀਜੇ ਨੰਬਰ ਤੇ ਆਈ ਹੈ ਆਮ ਆਦਮੀ ਪਾਰਟੀ। ਤੇ ਕਹਿਣ ਦਾ ਭਾਵ ਹੈ ਉਹਨਾਂ ਦੀ ਬਸ ਦੀ ਗੱਲ ਨਹੀਂ ਹੈ। ਤੇ ਇਹ ਰਿਜ਼ਲਟ ਤੀਜੇ ਨੰਬਰ ਤੇ ਇਸ ਕਰਕੇ ਆਈ ਹੈ ਆਮ ਆਦਮੀ ਪਾਰਟੀ, ਜਿਹੜੀ ਜਿਸ ਗੱਲ ਤੇ ਮੈਂ ਆਣਾ ਚਾਹ ਰਿਹਾ ਸੀ ਕਿ 2.5 ਸਾਲਾਂ ਤੋਂ ਆਪਣੇ ਅਬੋਹਰ ਸ਼ਹਿਰ ਦੇ ਪਿੰਡਾਂ ਦੇ ਵਿੱਚ ਕੰਮ ਜਿਹੜੇ ਹੈ, ਵਿਕਾਸ ਕਾਰਜ ਜਿਹੜੇ, ਡਿਵੈਲਪਮੈਂਟ ਦੇ ਕੰਮ ਹੈ, ਬਿਲਕੁਲ ਠੱਪ ਪਏ ਹੈ। ਜਿਵੇਂ ਕਿਸਾਨੀ ਦੀ ਗੱਲ ਕਰਾਂ, ਜਿਹੜਾ ਹੁਣ ਝੋਨੇ ਵਾਲਾ ਸੀਜ਼ਨ ਗਿਆ ਹੈ, ਮੰਡੀ ਦੇ ਵਿੱਚ ਕੀ ਕੁਝ ਹੋਇਆ ਸਾਰਿਆਂ ਦੇ ਸਾਹਮਣੇ ਹੈ। ਹੁਣ ਮਗਰ ਨਹਿਰਾਂ ਬੰਦ ਸੀ ਸਫਾਈ ਵਾਸਤੇ, ਕਿੰਨੀ ਕੁ ਸਫਾਈ ਹੋਈ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਐਂਡ ਅਬੋਹਰ ਸ਼ਹਿਰ ਦੀ ਜੇ ਗੱਲ ਕਰਾਂ, ਆਪਣਾ ਜਿਹੜਾ ਨਵਾਂ ਆਭਾ ਪਾਰਕ ਆਪਾਂ ਬਣਾਉਣਾ ਸੀ, ਉਹ ਲਗਭਗ ਖੰਡਰ ਬਣ ਚੁੱਕਿਆ। ਆਪਣਾ ਮਿਨੀ ਸੈਕਟਰੀਏਟ, ਆਭਾ ਸਕੁਆਇਰ, ਆਪਣੀ ਸਰਕੂਲਰ ਰੋਡ ਫੇਰ ਟੁੱਟ ਚੁੱਕੀ ਹੈ। ਮਸਾਂ ਸ਼ਹਿਰ ਨੂੰ ਗੰਦਗੀ ਚੋਂ ਕੱਢਿਆ ਸੀ। ਫਰਕ ਦੇਖੋ, ਪਿਛਲੀ ਵਾਰੀ ਜਾਖੜ ਸਾਹਿਬ ਦੀ ਬਦੌਲਤ ਅਸੀਂ, ਸਾਡੀ ਟੀਮ, ਅਸੀਂ 600 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੈ ਕੇ ਆਏ ਸੀ, ਅਬੋਹਰ ਹਲਕੇ ਦੇ ਵਿੱਚ ਲੈ ਕੇ ਆਏ ਸੀ। ਉਹਦੇ ਸਾਰਿਆਂ ਨੇ ਰਲ ਮਿਲ ਕੇ ਮਿਹਨਤ ਕੀਤੀ, ਸ਼ਹਿਰ ਨੂੰ ਗੰਦਗੀ ਤੋਂ ਕੱਢਿਆ, ਰਹਿਣ ਲਾਇਕ ਬਣਾਇਆ। ਕਿੰਨੇ ਪ੍ਰੋਜੈਕਟਸ ਆਪਾਂ ਸ਼ੁਰੂ ਕੀਤੇ, ਸਰਕਾਰੀ ਕਾਲਜ ਆਪਾਂ ਬਣਾਇਆ। ਪਰ ਹੁਣ 2.5 ਸਾਲਾਂ ਤੋਂ ਤੀਜੀ ਵਾਰੀ ਭਗਵੰਤ ਮਾਨ ਸਾਹਿਬ ਅਬੋਹਰ ਆਏ, ਤਿੰਨ ਵਾਰੀ। ਤੇ ਪਿਛਲੀ ਵਾਰ 10 ਦਿਨ ਪਹਿਲੇ ਕੀ ਕਰਕੇ ਗਏ? ਮਾਤਰ ਟਰਾਂਸਫਾਰਮਰ ਦਾ ਉਦਘਾਟਨ ਕਰਕੇ ਗਏ ਤੇ ਉਹ ਵੀ ਹੁਣ ਬੰਦ ਪਿਆ, ਜਿਹੜਾ ਉਹ ਕੰਮ ਕਰਨ ਆਏ ਸੀ, ਤੇ ਇੱਕ ਪੈਸਾ ਨਹੀਂ ਅਨਾਉਂਸ ਕਰਕੇ ਗਏ। ਤੇ ਮੈਂ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੂੰਗਾ ਕਿ ਇੱਥੇ ਦੇ ਹੁਣ ਕੋਈ ਤੀਜਾ ਇੰਚਾਰਜ ਲਾਓ। ਤੇ ਮੈਂ ਆਮ ਆਦਮੀ ਦੀ ਟੀਮ ਨੂੰ ਵੀ, ਅਬੋਹਰ ਦੀ ਨੂੰ ਕਹਿਣਾ ਚਾਹੂੰਗਾ ਵੀ ਆਓ, ਸਿਆਸਤ ਚੱਲਦੀ ਰਹੂਗੀ, ਪਰ ਐਟਲੀਸਟ ਆਪਣੇ ਸ਼ਹਿਰ ਵਾਸਤੇ, ਆਪਣੇ ਹਲਕੇ ਵਾਸਤੇ ਰਲ ਮਿਲ ਕੇ ਜਿੱਥੇ ਕੋਈ ਮੈਂ ਯੋਗਦਾਨ ਪਾ ਸਕਦਾ, ਦੱਸੋ। ਕਿਉਂਕਿ ਜਦੋਂ ਵੀ ਮੈਂ ਚੰਡੀਗੜ੍ਹ ਜਾਂਦਾ, ਕੰਮ ਵਾਸਤੇ। ਉਹ ਕਹਿੰਦੇ ਜੀ ਤੁਹਾਡੇ ਉੱਥੇ ਜਿਹੜੇ ਲੋਕਲ ਬੰਦਾ ਵੱਲੋਂ ਤਾਂ ਕੋਈ ਸਾਨੂੰ ਫੀਡਬੈਕ ਹੀ ਨਹੀਂ ਆਉਂਦਾ। ਤੇ ਗੱਲ ਰੱਖੋ, ਨਵਾਂ ਕੋਈ ਇੰਚਾਰਜ ਲਾ ਲਓ ਤੇ 2.5 ਸਾਲ ਪਏ, ਹੁਣ ਵੀ ਵਕਤ ਹੈ, ਹੁਣ ਵੀ ਟਾਈਮ ਹੈ। ਕਾਰਪੋਰੇਸ਼ਨ ਦੀ ਆਪਾਂ ਜੇ ਗੱਲ ਕਰੀਏ, ਮੇਅਰ ਸਾਹਿਬ ਬੜੀ ਮਿਹਨਤ ਕਰਦੇ, ਲੇਕਿਨ ਆਪਣੇ ਕੋਲੇ ਕਮਿਸ਼ਨਰ ਹੀ ਹੈ ਨਹੀਂ। 2 ਸਾਲਾਂ ਤੋਂ ਫੁੱਲ ਟਾਈਮ ਕਮਿਸ਼ਨਰ ਹੈ ਨਹੀਂ। ਜਿਹੜੇ ਕਮਿਸ਼ਨਰ ਬਣਦੇ ਆ, ਉਹਨਾਂ ਕੋਲੇ ਡੀਸੀ ਵੀ ਹੁੰਦੇ, ਕਮਿਸ਼ਨਰ ਐਡੀਸ਼ਨਲ ਚਾਰਜ ਹੁੰਦਾ ਹੈ। ਨਾ ਉਹ ਸਮੇਂ ਦੇ ਪਾਉਂਦੇ ਆਪਣੇ ਸ਼ਹਿਰ ਨੂੰ, ਫਾਈਲਾਂ ਉੱਥੇ ਦੀ ਉੱਥੇ ਪਈ ਹੈ। ਐਸਸੀ ਹੈ ਨਹੀਂ ਹੁਣ ਮੌਕੇ ਤੇ ਆਪਣੇ ਕੋਲੇ, ਅਫਸਰ ਹੈ ਨਹੀਂ ਕਾਰਪੋਰੇਸ਼ਨ ਦੇ ਵਿੱਚ। ਤੇ ਜਾਗੋ। ਬੱਸ ਅੱਡਾ ਉੱਥੇ ਦਾ ਉੱਥੇ ਹੀ, ਕੀ ਹਾਲਾਤ ਹੈ? ਮਾਨ ਸਾਹਿਬ ਨੇ 2.5 ਸਾਲ ਪਹਿਲੇ ਮੈਨੂੰ ਕਿਹਾ ਸੀ ਵੀ ਲੇਟੈਸਟ ਟੈਕਨੋਲੋਜੀ ਨਾਲ ਵਧੀਆ ਬੱਸ ਅੱਡਾ ਬਣਾਵਾਂਗੇ। ਸੱਪਾਂ ਵਾਲੀ ਵੈਟਰਨਰੀ ਕਾਲਜ ਉੱਥੇ ਦਾ ਉੱਥੇ ਹੀ ਪਿਆ ਹੈ। ਆਪਣੇ ਕਿੱਲਿਆਂ ਵਾਲੀ ਜਿਹੜਾ ਆਪਾਂ ਫਿਸ਼ ਫਾਰਮ ਬਣਾਇਆ ਸੀ, ਉਹ ਤਿੰਨ ਵਾਰ ਤੋਂ ਉਦਘਾਟਨ ਕਰ ਗਏ ਮੰਤਰੀ, ਪਰ ਉਹ ਵੀ ਉੱਥੇ ਦਾ ਉੱਥੇ ਹੀ ਪਿਆ। ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਤੇ ਤੁਸੀਂ ਬੀਡੀਓ ਦਫ਼ਤਰ, ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ। ਤੇ ਤੁਹਾਡਾ ਅੱਜ ਵੀ ਸਾਡੇ ਤੇ ਵਿਸ਼ਵਾਸ ਹੈ ਤੇ ਮੈਂ ਹਮੇਸ਼ਾ ਦੀ ਤਰ੍ਹਾਂ ਜਿਵੇਂ ਪਿਛਲੇ 2.5 ਸਾਲ ਪੂਰਾ ਆਵਾਜ਼ ਵੀ ਉਠਾਵਾਂਗੇ ਅਬੋਹਰ ਦੀ ਤੇ ਜਿੰਨਾ ਕੁ ਹੋ ਸਕਦਾ ਹੈ ਪੂਰਾ ਪ੍ਰਯਾਸ ਜਾਰੀ ਰੱਖਾਂਗੇ, ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾ ਕੇ ਰੱਖਾਂਗੇ। ਲੇਕਿਨ ਆਮ ਆਦਮੀ ਦੀ ਜਿਹੜੀ ਲੋਕਲ ਲੀਡਰਸ਼ਿਪ ਹੈ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਵੀ ਵਕਤ ਹੈ, ਆਓ ਰਲ ਮਿਲ ਕੇ ਐਟਲੀਸਟ ਆਪਣੇ ਜਿਹੜੇ ਵਿਕਾਸ ਕਾਰਜ, ਡਿਵੈਲਪਮੈਂਟ ਹੈ, ਉਹਨਾਂ ਨੂੰ ਵਾਪਸ ਆਪਾਂ ਕੰਮ ਸ਼ੁਰੂ ਕਰਵਾਈਏ।